ਕੀ ਕਰੀਏ ਪੰਜਾਬੀ ਇੰਡਸਟਰੀ ਦਾ, ਘੁੰਮ ਘੁਮਾ ਕੇ ਉਹੀਓ ਹਰਿਆਣਾ ਤੇ ਪੰਜਾਬ ਦੀ ਗੱਲ, ਹਰਿਆਣਾ ਦੀ ਕੁੜੀ ਤੇ ਪੰਜਾਬੀ ਮੁੰਡਾ। ਤੁਸੀਂ ਵੀ ਸੋਚਦੇ ਹੋਣੇ ਕਿ ਮੈਨੂੰ ਕੀ ਹੋ ਗਿਆ, ਹੁਣ ਪੰਜਾਬੀ ਇੰਡਸਟਰੀ ਨੇ ਨਵਾਂ ਕਿਹੜਾ ਸੱਪ ਕੱਢ ਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਆ ਰਹੀ ਹੈ ਨਵੀਂ ammy virk ਦੀ, ਕੁੜੀ ਹਰਿਆਣੇ ਵੱਲ ਦੀ, ਜਿਸ ਦੇ ਵਿੱਚ ਐਮੀ ਬਣਿਆ ਹੈ ਪੰਜਾਬੀ ਮੁੰਡਾ ਤੇ sonam bajwa ਬਣੀ ਹੈ ਹਰਿਆਣਵੀ ਕੁੜੀ। ਫਿਲਮ ਦੇ ਟ੍ਰੇਲਰ ਦੀ ਗੱਲ ਕਰੀਏ ਤਾਂ ਇਸ ਟ੍ਰੇਲਰ ਨੂੰ ਰਿਲੀਜ਼ ਹੋਏ 2 ਦਿਨ ਹੋ ਗਏ ਨੇ, ਜਿਸ ਤੇ ਇੱਕੋ ਦਿਨ ਦੇ ਵਿੱਚ 4 ਮਿਲੀਅਨ ਦੇ ਕਰੀਬ ਤੁਹਾਨੂੰ ਵਿਊ ਦੇਖਣ ਨੂੰ ਮਿਲਣਗੇ। ਦੇਖਣ ਵੀ ਕਿਉਂ ਨਾ, ਜਦੋਂ ਕਿਸੇ ਬਲੋਕਬਸਟਰ ਫਿਲਮ ਦੀ ਕਾਪੀ ਕਰਾਂਗੇ ਤਾਂ ਵਿਊ ਆਉਣੇ ਤਾਂ ਲਾਜ਼ਮੀ ਹੀ ਨੇ। ਹੁਣ ਤੁਸੀਂ ਕਹਿਣਾ ਕਾਪੀ ਉਹ ਕਿਵੇਂ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੀ ਕੁਝ ਹੱਦ ਤੱਕ ਕਾਪੀ ਸਲਮਾਨ ਖਾਨ ਦੀ ਹਿੱਟ ਫਿਲਮ ਸੁਲਤਾਨ ਦੀ ਕੀਤੀ ਲੱਗਦੀ ਹੈ। ਸੁਲਤਾਨ ਫਿਲਮ ਦੇ ਵਿੱਚ ਸਿਰਫ ਇੰਨਾ ਹੀ ਸੀ ਕਿ ਸੁਲਤਾਨ ਯਾਨੀ ਕਿ ਸਲਮਾਨ ਖਾਨ ਆਪ ਵੀ ਹਰਿਆਣੇ ਦਾ ਸੀ ਤੇ ਕੁੜੀ ਵੀ ਯਾਨੀ ਕਿ ਅਨੁਸ਼ਕਾ ਸ਼ਰਮਾ ਉਹ ਵੀ ਹਰਿਆਣੇ ਦੀ ਸੀ, ਤੇ ਇੱਥੇ ਪੰਜਾਬੀ ਆਡੀਅੰਸ ਦਾ ਫਿਰ ਧਿਆਨ ਜੋ ਖਿੱਚਣਾ ਸੀ, ਇਸ ਲਈ ਮੁੰਡਾ ਪੰਜਾਬੀ ਜ਼ਰੂਰ ਦੱਸਣਾ ਸੀ। ਤਾਂ ਅਸੀਂ ਗੱਲ ਕਰ ਰਹੇ ਸੀ ਫਿਲਮ ਦੇ ਟ੍ਰੇਲਰ ਦੀ, ਜਿਸ ਦੇ ਵਿੱਚ ਐਮੀ ਨੂੰ ਇੱਕ ਪਹਿਲਵਾਨਾਂ ਦੀ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਉਸ ਨੂੰ ਪਿਆਰ ਦਾ ਇਜ਼ਹਾਰ ਕਰਨ ਦੇ ਲਈ ਉਸਦੇ ਘਰ ਚਲਾ ਜਾਂਦਾ ਹੈ, ਜਿੱਥੇ ਸੁਲਤਾਨ ਫਿਲਮ ਦੀ ਤਰ੍ਹਾਂ ਇਸ ਫਿਲਮ ਦੇ ਵਿੱਚ ਵੀ ਕੁੜੀ ਦੇ ਘਰ ਦੇ ਬਾਹਰ ਅਖਾੜੇ 'ਚ ਕੁਸ਼ਤੀ ਕਰਦੇ ਪਹਿਲਵਾਨ ਦੱਸੇ ਜਾਂਦੇ ਨੇ। ਇਸ ਫਿਲਮ ਦੇ ਇੱਕ ਦੋ ਸੀਨ ਨਹੀਂ ਬਲਕਿ ਕਈ ਸਾਰੇ ਸੀਨ ਤੁਹਾਨੂੰ ਕਾਪੀ ਲੱਗਣੇ ਨੇ। ਤੁਸੀਂ ਸਿਨੇਮਾ ਦੇ ਵਿੱਚ ਬੈਠਦੇ ਇਹ ਸੋਚੋਗੇ ਸ਼ਾਇਦ ਸੁਲਤਾਨ ਫਿਲਮ ਪੰਜਾਬੀ ਦੇ ਵਿੱਚ ਰਿਲੀਜ਼ ਹੋ ਗਈ ਹੈ। ਭਾਵੇਂ ਫਿਲਮ ਦੇ ਕੋਠੇ ਤੇ ਗੱਲਾਂ ਕਰਦੇ ਦੇ ਸੀਨ ਦੇਖ ਲਵੋ, ਭਾਵੇਂ sonam bajwa ਦੇ ਘਰ ਗਏ ammy virk ਦੇ ਸੀਨ ਦੇਖ ਲਵੋ, ਭਾਵੇਂ ਖੇਤਾਂ ਦੇ ਵਿੱਚ ਦੋਵਾਂ ਦੀ ਕੁਸ਼ਤੀ ਕਰਦਿਆਂ ਦੇ ਸੀਨ ਦੇਖ ਲਵੋ, ਤੁਹਾਨੂੰ ਹਰ ਪਾਸੇ ਲੱਗਣਾ ਹੈ ਜਿਵੇਂ ਮੈਂ ਪਹਿਲਾਂ ਕਿਹਾ ਸੁਲਤਾਨ ਫਿਲਮ ਪੰਜਾਬੀ ਦੇ ਵਿੱਚ ਰਿਲੀਜ਼ ਹੋ ਗਈ ਹੋਵੇ ਤੇ ਉਹਦੇ ਵਿੱਚ ਸਿਰਫ ਸਟਾਰ ਕਾਸਟ ਚੇਂਜ ਕੀਤੇ ਨੇ। ਇਸ ਫਿਲਮ ਦੇ ਟ੍ਰੇਲਰ ਨੂੰ ਦੇਖ ਕੇ ਮੈਂ ਬਿਨੂ ਢਿੱਲੋਂ ਦੀ ਤਾਰੀਫ ਜ਼ਰੂਰ ਕਰਾਂਗੀ। ਭਾਵੇਂ ਉਹਨਾਂ ਨੇ ਆਪਣੀ ਫਿਲਮ ਵੇਖ ਬਰਾਤਾਂ ਚੱਲੀਆਂ ਦੇ ਵਿੱਚ ਹਰਿਆਣਵੀ ਕੁੜੀ ਤੇ ਪੰਜਾਬੀ ਮੁੰਡੇ ਦੀ ਗੱਲ ਕੀਤੀ ਸੀ, ਪਰ ਕਹਾਣੀ ਡਿਫਰੈਂਟ ਕੱਢ ਕੇ ਲਿਆਂਦੀ ਸੀ। ਐਨਾ ਹੀ ਨਹੀਂ, ਇਸ ਟ੍ਰੇਲਰ ਦੇ ਥੱਲੇ ਜਿੱਥੇ ਕੁਝ ਪੋਜ਼ਿਟਿਵ ਕਮੈਂਟ ਦੇਖਣ ਨੂੰ ਮਿਲੇ, ਉੱਥੇ ਹੀ ਕਈ ਫੈਨਸ ਨੇ ਇਸ ਫਿਲਮ ਨੂੰ ਸੱਚ ਦਾ ਸ਼ੀਸ਼ਾ ਦਿਖਾਇਆ। ਕਮੈਂਟਾਂ ਦੇ ਵਿੱਚ ਵੀ ਸੁਲਤਾਨ ਫਿਲਮ ਵਾਲੀ ਗੱਲ ਦੇਖਣ ਨੂੰ ਮਿਲੀ ਹੈ। ਬਾਕੀ ਤੁਹਾਨੂੰ ਐਮੀ ਦੀ ਫਿਲਮ ਦਾ ਟ੍ਰੇਲਰ ਦੇਖ ਕੇ ਕੀ ਲੱਗਦਾ ਹੈ, ਫਿਲਮ ਦੇ ਵਿੱਚ ਕੁਝ ਖਾਸ ਹੈ ਜਾਂ ਫਿਰ ਇਕੱਲੇ ਲੋਕਾਂ ਤੋਂ ਪੈਸੇ ਕਮਾਉਣ ਦੇ ਲਈ ਬਣਾਈ ਗਈ ਹੈ? ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਧੰਨਵਾਦ। ਕੀ ਕਰੀਏ ਪੰਜਾਬੀ ਇੰਡਸਟਰੀ ਦਾ, ਘੁੰਮ ਘੁਮਾ ਕੇ ਉਹੀਓ ਹਰਿਆਣਾ ਤੇ ਪੰਜਾਬ ਦੀ ਗੱਲ, ਹਰਿਆਣਾ ਦੀ ਕੁੜੀ ਤੇ ਪੰਜਾਬੀ ਮੁੰਡਾ। ਤੁਸੀਂ ਵੀ ਸੋਚਦੇ ਹੋਣੇ ਕਿ ਮੈਨੂੰ ਕੀ ਹੋ ਗਿਆ, ਹੁਣ ਪੰਜਾਬੀ ਇੰਡਸਟਰੀ ਨੇ ਨਵਾਂ ਕਿਹੜਾ ਸੱਪ ਕੱਢ ਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਆ ਰਹੀ ਹੈ ਨਵੀਂ ammy virk ਦੀ, ਕੁੜੀ ਹਰਿਆਣੇ ਵੱਲ ਦੀ, ਜਿਸ ਦੇ ਵਿੱਚ ਐਮੀ ਬਣਿਆ ਹੈ ਪੰਜਾਬੀ ਮੁੰਡਾ ਤੇ sonam bajwa ਬਣੀ ਹੈ ਹਰਿਆਣਵੀ ਕੁੜੀ। ਫਿਲਮ ਦੇ ਟ੍ਰੇਲਰ ਦੀ ਗੱਲ ਕਰੀਏ ਤਾਂ ਇਸ ਟ੍ਰੇਲਰ ਨੂੰ ਰਿਲੀਜ਼ ਹੋਏ 2 ਦਿਨ ਹੋ ਗਏ ਨੇ, ਜਿਸ ਤੇ ਇੱਕੋ ਦਿਨ ਦੇ ਵਿੱਚ 4 ਮਿਲੀਅਨ ਦੇ ਕਰੀਬ ਤੁਹਾਨੂੰ ਵਿਊ ਦੇਖਣ ਨੂੰ ਮਿਲਣਗੇ। ਦੇਖਣ ਵੀ ਕਿਉਂ ਨਾ, ਜਦੋਂ ਕਿਸੇ ਬਲੋਕਬਸਟਰ ਫਿਲਮ ਦੀ ਕਾਪੀ ਕਰਾਂਗੇ ਤਾਂ ਵਿਊ ਆਉਣੇ ਤਾਂ ਲਾਜ਼ਮੀ ਹੀ ਨੇ। ਹੁਣ ਤੁਸੀਂ ਕਹਿਣਾ ਕਾਪੀ ਉਹ ਕਿਵੇਂ? ਤਾਂ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੀ ਕੁਝ ਹੱਦ ਤੱਕ ਕਾਪੀ ਸਲਮਾਨ ਖਾਨ ਦੀ ਹਿੱਟ ਫਿਲਮ ਸੁਲਤਾਨ ਦੀ ਕੀਤੀ ਲੱਗਦੀ ਹੈ। ਸੁਲਤਾਨ ਫਿਲਮ ਦੇ ਵਿੱਚ ਸਿਰਫ ਇੰਨਾ ਹੀ ਸੀ ਕਿ ਸੁਲਤਾਨ ਯਾਨੀ ਕਿ ਸਲਮਾਨ ਖਾਨ ਆਪ ਵੀ ਹਰਿਆਣੇ ਦਾ ਸੀ ਤੇ ਕੁੜੀ ਵੀ ਯਾਨੀ ਕਿ ਅਨੁਸ਼ਕਾ ਸ਼ਰਮਾ ਉਹ ਵੀ ਹਰਿਆਣੇ ਦੀ ਸੀ, ਤੇ ਇੱਥੇ ਪੰਜਾਬੀ ਆਡੀਅੰਸ ਦਾ ਫਿਰ ਧਿਆਨ ਜੋ ਖਿੱਚਣਾ ਸੀ, ਇਸ ਲਈ ਮੁੰਡਾ ਪੰਜਾਬੀ ਜ਼ਰੂਰ ਦੱਸਣਾ ਸੀ। ਤਾਂ ਅਸੀਂ ਗੱਲ ਕਰ ਰਹੇ ਸੀ ਫਿਲਮ ਦੇ ਟ੍ਰੇਲਰ ਦੀ, ਜਿਸ ਦੇ ਵਿੱਚ ਐਮੀ ਨੂੰ ਇੱਕ ਪਹਿਲਵਾਨਾਂ ਦੀ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਉਸ ਨੂੰ ਪਿਆਰ ਦਾ ਇਜ਼ਹਾਰ ਕਰਨ ਦੇ ਲਈ ਉਸਦੇ ਘਰ ਚਲਾ ਜਾਂਦਾ ਹੈ, ਜਿੱਥੇ ਸੁਲਤਾਨ ਫਿਲਮ ਦੀ ਤਰ੍ਹਾਂ ਇਸ ਫਿਲਮ ਦੇ ਵਿੱਚ ਵੀ ਕੁੜੀ ਦੇ ਘਰ ਦੇ ਬਾਹਰ ਅਖਾੜੇ 'ਚ ਕੁਸ਼ਤੀ ਕਰਦੇ ਪਹਿਲਵਾਨ ਦੱਸੇ ਜਾਂਦੇ ਨੇ। ਇਸ ਫਿਲਮ ਦੇ ਇੱਕ ਦੋ ਸੀਨ ਨਹੀਂ ਬਲਕਿ ਕਈ ਸਾਰੇ ਸੀਨ ਤੁਹਾਨੂੰ ਕਾਪੀ ਲੱਗਣੇ ਨੇ। ਤੁਸੀਂ ਸਿਨੇਮਾ ਦੇ ਵਿੱਚ ਬੈਠਦੇ ਇਹ ਸੋਚੋਗੇ ਸ਼ਾਇਦ ਸੁਲਤਾਨ ਫਿਲਮ ਪੰਜਾਬੀ ਦੇ ਵਿੱਚ ਰਿਲੀਜ਼ ਹੋ ਗਈ ਹੈ। ਭਾਵੇਂ ਫਿਲਮ ਦੇ ਕੋਠੇ ਤੇ ਗੱਲਾਂ ਕਰਦੇ ਦੇ ਸੀਨ ਦੇਖ ਲਵੋ, ਭਾਵੇਂ sonam bajwa ਦੇ ਘਰ ਗਏ ammy virk ਦੇ ਸੀਨ ਦੇਖ ਲਵੋ, ਭਾਵੇਂ ਖੇਤਾਂ ਦੇ ਵਿੱਚ ਦੋਵਾਂ ਦੀ ਕੁਸ਼ਤੀ ਕਰਦਿਆਂ ਦੇ ਸੀਨ ਦੇਖ ਲਵੋ, ਤੁਹਾਨੂੰ ਹਰ ਪਾਸੇ ਲੱਗਣਾ ਹੈ ਜਿਵੇਂ ਮੈਂ ਪਹਿਲਾਂ ਕਿਹਾ ਸੁਲਤਾਨ ਫਿਲਮ ਪੰਜਾਬੀ ਦੇ ਵਿੱਚ ਰਿਲੀਜ਼ ਹੋ ਗਈ ਹੋਵੇ ਤੇ ਉਹਦੇ ਵਿੱਚ ਸਿਰਫ ਸਟਾਰ ਕਾਸਟ ਚੇਂਜ ਕੀਤੇ ਨੇ। ਇਸ ਫਿਲਮ ਦੇ ਟ੍ਰੇਲਰ ਨੂੰ ਦੇਖ ਕੇ ਮੈਂ ਬਿਨੂ ਢਿੱਲੋਂ ਦੀ ਤਾਰੀਫ ਜ਼ਰੂਰ ਕਰਾਂਗੀ। ਭਾਵੇਂ ਉਹਨਾਂ ਨੇ ਆਪਣੀ ਫਿਲਮ ਵੇਖ ਬਰਾਤਾਂ ਚੱਲੀਆਂ ਦੇ ਵਿੱਚ ਹਰਿਆਣਵੀ ਕੁੜੀ ਤੇ ਪੰਜਾਬੀ ਮੁੰਡੇ ਦੀ ਗੱਲ ਕੀਤੀ ਸੀ, ਪਰ ਕਹਾਣੀ ਡਿਫਰੈਂਟ ਕੱਢ ਕੇ ਲਿਆਂਦੀ ਸੀ। ਐਨਾ ਹੀ ਨਹੀਂ, ਇਸ ਟ੍ਰੇਲਰ ਦੇ ਥੱਲੇ ਜਿੱਥੇ ਕੁਝ ਪੋਜ਼ਿਟਿਵ ਕਮੈਂਟ ਦੇਖਣ ਨੂੰ ਮਿਲੇ, ਉੱਥੇ ਹੀ ਕਈ ਫੈਨਸ ਨੇ ਇਸ ਫਿਲਮ ਨੂੰ ਸੱਚ ਦਾ ਸ਼ੀਸ਼ਾ ਦਿਖਾਇਆ। ਕਮੈਂਟਾਂ ਦੇ ਵਿੱਚ ਵੀ ਸੁਲਤਾਨ ਫਿਲਮ ਵਾਲੀ ਗੱਲ ਦੇਖਣ ਨੂੰ ਮਿਲੀ ਹੈ। ਬਾਕੀ ਤੁਹਾਨੂੰ ਐਮੀ ਦੀ ਫਿਲਮ ਦਾ ਟ੍ਰੇਲਰ ਦੇਖ ਕੇ ਕੀ ਲੱਗਦਾ ਹੈ, ਫਿਲਮ ਦੇ ਵਿੱਚ ਕੁਝ ਖਾਸ ਹੈ ਜਾਂ ਫਿਰ ਇਕੱਲੇ ਲੋਕਾਂ ਤੋਂ ਪੈਸੇ ਕਮਾਉਣ ਦੇ ਲਈ ਬਣਾਈ ਗਈ ਹੈ? ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਧੰਨਵਾਦ।